ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੇਰੇ ਮਨਜੋਤ ਦੀਦੀ ਤੁਹਾਨੂੰ ਇੱਕ ਐਸਾ ਸੱਚਾ ਪਾਠ ਸੁਣਾਉਣ ਜਾ ਰਹੇ ਹਨ ਜੋ ਸਾਡੀ ਜ਼ਿੰਦਗੀ ਨੂੰ ਬਦਲ ਸਕਦਾ ਹੈ। ਅੱਜ ਮੇਰੇ ਦੀਦੀ ਤੁਹਾਨੂੰ ਇੱਕ ਕਹਾਣੀ ਸੁਣਾਉਣਗੇ, ਜੋ ਕਹਾਣੀ ਹੈ ਇੱਕ ਕਿਸਾਨ ਦੀ, ਜੋ ਕਿ ਸਿਹਤ ਨੂੰ ਲੈ ਕੇ ਬਹੁਤ ਹੀ ਲਾਪਰਵਾਹ ਸੀ, ਪਰ ਫਿਰ ਉਸਦੀ ਸੋਚ ਬਦਲ ਜਾਂਦੀ ਹੈ।
ਸਤਿ ਸ੍ਰੀ ਅਕਾਲ ਦੋਸਤੋ, ਮੇਰੀ ਕਹਾਣੀ ਦਾ ਪਾਤਰ ਹੈ ਗੁਰਚਰਨ ਸਿੰਘ, ਜੋ ਇੱਕ ਮਿਹਨਤੀ ਕਿਸਾਨ ਸੀ। ਉਹ ਪਰ ਉਸ ਦੀਆਂ ਕੁਝ ਕੁ ਆਦਤਾਂ ਬਹੁਤ ਗੰਦੀਆਂ ਸਨ, ਜਿਵੇਂ ਕਿ ਉਹ ਨਾਸ਼ਤਾ ਨਹੀਂ ਕਰਦਾ ਸੀ ਅਤੇ ਉਹ ਬਿਨਾਂ ਕੁਝ ਖਾਧੇ ਪੀਤੇ ਖੇਤਾਂ ਨੂੰ ਚੱਲ ਪੈਂਦਾ ਸੀ। ਉਸ ਨੂੰ ਲੱਗਦਾ ਸੀ ਕਿ ਮੈਂ ਤੰਦਰੁਸਤ ਹਾਂ, ਮੈਨੂੰ ਕਿਸੇ ਰੋਗ ਦੀ ਪਰਵਾਹ ਨਹੀਂ। ਉਸ ਨੂੰ ਰਾਤ ਨੂੰ ਚਟਪਟਾ ਖਾਣਾ ਖਾਣ ਦੀ ਆਦਤ ਸੀ ਅਤੇ ਚਟਪਟਾ ਖਾਣਾ ਖਾਣ ਤੋਂ ਬਾਅਦ ਫਿਰ ਉਹ ਲੰਬਾ ਸਮਾਂ ਟੀ ਵੀ ਦੇਖਦਾ ਸੀ। ਇਹੀ ਉਸਦੀ ਰੂਟੀਨ ਸੀ। ਕੁਝ ਮਹੀਨੇ ਇਸ ਤਰ੍ਹਾਂ ਹੀ ਚੱਲਦਾ ਰਿਹਾ। ਫਿਰ ਇੱਕ ਦਿਨ ਗੁਰਚਰਨ ਨੂੰ ਅਚਾਨਕ ਸਿਰ ਦਰਦ, ਭੁੱਖ ਨਾ ਲੱਗਣਾ ਅਤੇ ਪੈਰਾਂ ਵਿੱਚ ਦਰਦ ਮਹਿਸੂਸ ਹੋਣ ਲੱਗਾ। ਹੁਣ ਉਸ ਦਾ ਮਨ ਕੰਮ ਵਿੱਚ ਨਹੀਂ ਲੱਗਦਾ ਸੀ ਅਤੇ ਉਹ ਹਮੇਸ਼ਾ ਥੱਕਿਆ ਥੱਕਿਆ ਰਹਿੰਦਾ ਸੀ। ਇੱਕ ਦਿਨ ਪਰਿਵਾਰ ਉਸ ਨੂੰ ਹਸਪਤਾਲ ਲੈ ਗਿਆ ਅਤੇ ਜਦੋਂ ਡਾਕਟਰ ਨੇ ਜਾਂਚ ਕੀਤੀ ਤਾਂ ਉਸ ਵਿੱਚ ਪਤਾ ਲੱਗਦਾ ਹੈ ਕਿ ਉਸ ਨੂੰ ਕੋਲੈਸਟਰੋਲ, ਯੂਰਿਕ ਐਸਿਡ ਅਤੇ ਕੈਲਸ਼ੀਅਮ ਘੱਟ ਵਰਗੀਆਂ ਸਮੱਸਿਆਵਾਂ ਸਨ। ਜਾਂਚ ਕਰਨ ਤੋਂ ਬਾਅਦ ਡਾਕਟਰ ਨੇ ਉਸ ਨੂੰ ਕਿਹਾ ਕਿ ਤੁਸੀਂ ਆਪਣੀ ਸਿਹਤ ਨਾਲ ਖੇਡ ਰਹੇ ਹੋ, ਜੇ ਹੁਣ ਨਹੀਂ ਸੁਧਰੇ ਤਾਂ ਵੱਡਾ ਨੁਕਸਾਨ ਹੋ ਸਕਦਾ ਹੈ। ਇਹ ਸੁਣ ਕੇ ਗੁਰਚਰਨ ਸੱਚਮੁੱਚ ਚਿੰਤਤ ਹੋ ਗਿਆ। ਉਸ ਰਾਤ ਉਹ ਕਮਰੇ ਵਿੱਚ ਇਕੱਲਾ ਬੈਠਾ ਸੋਚਦਾ ਰਿਹਾ, ਜ਼ਿੰਦਗੀ ਤਾਂ ਇੱਕੋ ਵਾਰ ਮਿਲਦੀ ਹੈ, ਜੇ ਸਿਹਤ ਨਹੀਂ ਤਾਂ ਧਨ ਦੌਲਤ ਕਿਸ ਕੰਮ ਦੀ? ਅਗਲੇ ਹੀ ਦਿਨ ਉਸ ਨੇ ਆਪਣੀ ਸੋਚ ਵਿੱਚ ਤਬਦੀਲੀ ਲੈ ਆਂਦੀ। ਉਸ ਨੇ ਹੁਣ ਸਵੇਰੇ-ਸਵੇਰੇ ਸੈਰ ਕਰਨੀ ਸ਼ੁਰੂ ਕਰ ਦਿੱਤੀ ਅਤੇ ਹਫ਼ਤੇ ਵਿੱਚ ਦੋ ਵਾਰੀ ਫਲ ਅਤੇ ਸਬਜ਼ੀਆਂ ਖਾਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਉਹਨੇ ਤਲਿਆ ਭੋਜਨ ਖਾਣ ਤੋਂ ਪਰਹੇਜ਼ ਕਰਨਾ ਸ਼ੁਰੂ ਕਰ ਦਿੱਤਾ ਅਤੇ ਹੁਣ ਉਹ ਟੀ ਵੀ ਵੀ ਘੱਟ ਦੇਖਣ ਲੱਗਾ ਅਤੇ ਟੀ ਵੀ ਦੀ ਜਗ੍ਹਾ 'ਤੇ ਉਸਨੇ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਕੁਝ ਹੀ ਮਹੀਨੇ 'ਚ ਗੁਰਚਰਨ ਦੀ ਸਿਹਤ ਵਧੀਆ ਹੋਣ ਲੱਗੀ। ਥਕਾਵਟ ਗਾਇਬ, ਮਨ ਸ਼ਾਂਤ, ਨੀਂਦ ਪੂਰੀ, ਦਿਲ ਖੁਸ਼। ਹਸਪਤਾਲ ਦੇ ਡਾਕਟਰ ਵੀ ਹੈਰਾਨ ਹੋ ਗਏ, "ਵਾਹ, ਤੂੰ ਤਾਂ ਚੰਗਾ ਚੌਸਾ ਹੋ ਗਿਆ!" "ਹੁਣ ਮੈਨੂੰ ਸਮਝ ਆ ਗਿਆ ਕਿ ਸਿਹਤ ਕਿਸੇ ਦੀ ਜ਼ਿੰਮੇਵਾਰੀ ਨਹੀਂ, ਸਿਰਫ਼ ਮੇਰੀ ਆਪਣੀ ਹੈ," ਗੁਰਚਰਨ ਨੇ ਕਿਹਾ। ਹੁਣ ਉਸ ਨੇ ਲੋਕਾਂ ਨੂੰ ਵੀ ਦੱਸਣਾ ਸ਼ੁਰੂ ਕਰ ਦਿੱਤਾ ਕਿ ਜੇ ਜ਼ਿੰਦਗੀ ਵਧੀਆ ਜਿਊਣੀ ਹੈ ਤਾਂ ਸਰੀਰ ਨਾਲ ਪਿਆਰ ਕਰੋ, ਆਪਣੀ ਸਿਹਤ ਲਈ ਅੱਜ ਤੋਂ ਜ਼ਿੰਮੇਵਾਰ ਬਣੋ।
ਵਾਹ ਦੀਦੀ ਵਾਹ, ਮੈਨੂੰ ਤੁਹਾਡੀ ਕਹਾਣੀ ਬਹੁਤ ਹੀ ਪਸੰਦ ਆਈ। ਦੋਸਤੋ, ਜੇ ਤੁਹਾਨੂੰ ਵੀ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।